ਹਾਂਜੀ, ਗੁੱਡ ਮਾਰਨਿੰਗ ਜੀ, ਕੀ ਹਾਲ ਚਾਲ ਆ ਜੀ? ਉਮੀਦ ਆ ਠੀਕ ਠਾਕ ਹੋਵੋਗੇ ਸਾਰੇ। ਤੇ ਅੱਜ ਪੈ ਰਿਹਾ ਮੀਂਹ ਤੇ ਅੱਜ ਤੇ ਔਖਾ ਹੀ ਲੱਗਦਾ ਮਿਹਨਤ ਦਾ। ਦੇਖ ਸਕਦੇ ਤੁਸੀਂ, ਕੋਚ ਸਾਹਿਬ ਦਾ ਹੀ ਸਵੇਰੇ ਫੋਨ ਆਇਆ ਹੈਗਾ ਤੇ ਅਸੀਂ ਕਿਹਾ ਸੀ ਮੀਂਹ ਹੈ ਨੀਗਾ ਤੇ ਮੀਂਹ ਇੱਕ ਵਾਰੀ ਫੇਰ ਛਿੜ ਪਿਆ ਵਾ, ਦੇਖ ਸਕਦੇ ਆ ਤੁਸੀਂ। ਓਏ ਸਹਿਜ ਆ ਗਿਆ ਪੈਂਦੇ ਮੀਂਹ ਜੀ, ਕਹਿੰਦਾ ਅੱਜ ਮਿਹਨਤਾਂ ਲੱਗਣਗੀਆਂ। ਲੱਗਣਗੀਆਂ ਕਿ ਨਹੀਂ?
ਨਹੀਂ ਲੱਗਣੀਆਂ।
ਕਿਉਂ ਨਹੀਂ ਲੱਗਣੀਆਂ ਅੱਜ?
ਨਹੀਂ ਯਾਰ।
ਕਿਉਂ, ਕੀ ਹੋਇਆ? ਹੋਰ ਭਾਜੀ ਅੱਜ ਚਾਹ ਪਿਆਈਏ?
ਨਹੀਂ, ਬਸ ਬਸ ਭਾਜੀ।
ਬੱਸ ਬੱਸ ਹੋਊਗੀ ਕਿ ਨਹੀਂ ਮੀਂਹ ਨੇ?
ਕਰਾਤੀ ਆ।
ਕੱਲ੍ਹ ਨੂੰ ਕਿੱਦਾਂ ਫਿਰ ਹੁਣ ਕੰਪੀਟੀਸ਼ਨ ਕੈਂਸਲ ਕਰਾ ਦਈਏ ਕਿੱਦਾਂ?
ਨਹੀਂ ਨਹੀਂ, ਕੰਪੀਟੀਸ਼ਨ ਚੱਲੇਗਾ।
ਹਾਂ, ਮੀਂਹ ਜੀ ਜੋਤੇ ਕੈਂਸਲ ਕਰਾਉਣਾ ਕਿ ਚੱਲੂ ਕੱਲ੍ਹ ਨੂੰ?
ਹਾਂ ਹਾਂ। ਚੱਲੇਗਾ। ਬਾਕੀ ਆਪਦੀ ਮਰਜ਼ੀ ਵੇਖੋ।
ਬਿੱਟੂ ਭਾਈ ਤੇ ਆ ਗਏ ਆ ਲੱਗਦਾ।
ਮੈਨੂੰ ਤਾਂ ਲੱਗਦਾ ਨਹੀਂ।
ਹੈਂ, ਫੋਨ ਆਇਆ ਹੈਗਾ ਭਾਜੀ ਦਾ।
ਹਾਂ।
ਤੂੰ ਕੰਬੀ ਕਾਹਤੋਂ ਜਾਂਦਾ ਵਾ?
ਠੰਡ ਲੱਗਦੀ ਆ।
ਠੰਡ ਕਿਤੇ ਇੱਥੇ ਕੋਰਾ ਪੈਣ ਦਿਆ ਵਾ। ਹੈਂ, ਕਿੱਧਰ ਚੱਲੇ, ਕਿੱਧਰ ਸੀ ਹੁਣ?
ਗਰਾਊਂਡੇ ਚੱਲੇ।
ਹੁਣ ਘਰੇ ਚੱਲ ਜਾਣਾ ਫੇ?
ਹੁਣ ਚੱਲ ਜਾਣਾ ਘਰ ਨੂੰ।
ਮੈਂ ਕਹਿੰਦਾ ਚੱਲੀਏ ਇੱਕ ਵਾਰੀ,
ਮੈਂ ਤੈਨੂੰ ਕੱਲ ਘਰਾਂ ਨੂੰ ਚੱਲੀਏ ਯਾਰ।
ਲੇਟਾ ਮਾਰੀ ਇੱਕ ਵਾਰੀ ਆ ਗਰਾਊਂਡ 'ਚ।
ਨਹੀਂ, ਚੱਲੀਏ ਘਰਾਂ ਨੂੰ ਯਾਰ, ਮੀਂਹ ਜ਼ਿਆਦਾ ਆ।
ਹੈਂ ਹੈਂ
ਚੱਲੀਏ ਯਾਰ ਘਰਾਂ ਨੂੰ।
ਕੋਚ ਸਾਹਿਬ ਨੂੰ ਕਹਿ ਦਈਏ ਫੇ ਫੋਨ ਲਾ ਕੇ?
ਕਹਿ ਦਈਏ ਯਾਰ, ਨਾਲੇ ਤਾਂ ਉਹਨੇ ਦੂ- ਭਾਈ ਨੇ ਕਿੰਨੀ ਦੂਰੋਂ ਆਉਣਾ ਵੇਲਾ।
ਕੀ ਕਵਾਂ ਉਹਨੂੰ? ਕਹਿ ਦੇਵਾਂ ਕੋਚ ਨੂੰ, ਕੀ ਕਵਾਂ ਹੁਣ?
ਕਹਦੇ ਭਾਈ ਅੱਜ ਰਹਿਣ ਦੋ।
ਹਾਂ, ਮੀਂਹ ਪੈਂਦਾ ਵਾ।
ਆਹੋ।
ਬੁਆ ਜਕਾਰਾ ਲਾ ਦੋ।
ਬੋਲੇ।
ਲੈ
ਭਾਈ ਹਜੇ ਇੱਕ ਮੁੰਡਾ ਨਹੀਂ ਲਿਆਂਦਾ, ਉਹ ਬਹੁਤ ਵਧੀਆ ਲਾਉਂਦਾ ਜੁਗਾੜਾ।
ਹਾਂ ਹਾਂ।
ਉਹਨੂੰ ਭਾਈ ਅਸੀਂ ਲੈਣ ਗਏ ਸੀ ਅੱਜ, ਉਹ ਕਹਿੰਦਾ ਉਹਦਾ ਵੀ, ਉਹਦਾ ਮੁੰਡੇ ਦਾ ਮੇਲਾ ਕਰਾਓ ਜਿਹਨੇ ਜਗਾਰੇ ਦਾ ਕਰਾਉਣਾ।
ਜਕਾਰਿਆਂ ਦਾ ਕੰਪੀਟੀਸ਼ਨ ਕਰਾ ਦਈਏ। ਹਾਂ।
ਮੈਂ ਤਾਂ ਚਵਾਜੀ ਹੀ ਨਹੀਂ। ਉਹ ਕਰ ਲਾ, ਮੈਂ ਖੜਾਉਣਾ ਨਹੀਂ ਤੂੰ।
ਖਡਾਉਣਾ ਨਹੀਂ ਕੋਚ ਸਾਹਿਬ ਨੇ, ਵੇਖ ਲਾ ਅੱਜ ਲਾਉਣੀ ਨਹੀਂ ਤੇ ਵੇਖ ਕਿੱਦਾਂ ਖੁਸ਼ ਹੋਇਆ ਫਿਰਦਾ ਵਾ।
ਉਹ ਗੋਲਾ ਲਾ ਤੂੰ ਜਾ ਕੇ।
ਆਪਾਂ ਲਵਾ ਦੇਣਾ ਡੰਡ।
ਉਹ ਲਾਲੇ
ਭਾਜੀ ਭਾਜੀ ਨਾ ਲਵਾਓ ਭਾਜੀ, ਮਾਣਾ
ਉਹ ਲਾਲੇ ਨੂੰ ਲਾਈਏ ਫੋਨ?
ਆ ਲਾ ਲਾ ਲਾਲੇ ਨੂੰ ਲਾ ਲਾਲੇ ਨੂੰ ਲਾ ਲਾ ਲੈ।
ਲਾਲੇ ਨੂੰ ਸ਼ਰਮ ਹੀ ਹੈ ਨੀ ਗੀ।
ਉਹ ਮੈਂ ਏਦਾਂ ਕਹਿਣਾ, ਮੈਂ ਨਾ ਲਾ ਲੈ ਏਦਾਂ ਨਹੀਂ, ਏਦਾਂ ਫੂਕ ਕਢਾਈ ਦੀ ਆ। ਭਾਈ ਸੱਚ ਕੱਲ ਮੈਨੂੰ ਹੈਪੀ ਟੱਕਰਿਆ ਸੀ, ਮੈਂ ਕਿਹਾ ਹੁਣ ਉਹਨਾਂ ਨਹੀਂ, ਮੈਂ ਕਿਹਾ ਏਦਾਂ ਫੂਕ ਕਢਾਈ ਦੀ ਆ।
ਹਾਂ।
ਅੱਜ ਭਾਜੀ ਬੋਲਿਆ ਹੀ ਨਹੀਂ, ਕੁਛ ਭਜਾ ਲਿਆ ਮੋਟਰਸਾਈਕਲ ਹੀ।
ਦੱਸ, ਐਡਾ ਕ ਮੂੰਹ ਤੂੰ ਕਹੇ ਹੈਪੀ ਤੇਰਾ ਐਡਾ ਕੁ ਤਾਂ ਮੂੰਹ ਹੋ ਗਿਆ ਵਾ।
ਬੋਲਣਾ ਕੀ ਇਹਨੇ, ਝੋਟਾ ਤੂੰ ਝੋਟਾ।
ਭਾਈ ਮੈਂ ਰੂਟਾਵੇਟਰ ਪਾਉਣ ਪਿਆ ਸੀ ਹਨਾ, ਕੋਲੋਂ ਦੀ ਲੰਘਿਆ, ਮੈਂ ਕਿਹਾ ਏਦਾਂ ਫੂਕ ਕਢਾਈ ਦੀ ਆ, ਮੋਟਰਸਾਈਕਲ ਹੀ ਦਬਾ ਲਿਆ, ਬੋਲਿਆ ਐਡਾ ਕੀ ਹੋ ਗਿਆ।
ਹਾਂ। ਉਹਦਾ ਮੂੰਹ ਕਿੱਡਾ ਕੁ ਹੋ ਗਿਆ ਹੈਪੀ ਦਾ। ਤੂੰ ਕਹੇ ਇੱਧਰ ਗੱਜੋ
ਉਦਾਂ ਇਹ
ਜਿੱਦਾਂ
ਵੱਡੇ ਆਣ ਕੇ, ਤੂੰ ਕਹੇ ਨਿੱਕਿਆਂ ਨਾਲ। ਓ ਸਹਿਜ, ਤੂੰ ਕਹੇ ਵੱਡੇ ਆਣ ਕੇ ਗੱਜੋ ਨਿੱਕਿਆਂ ਨਾਲ।
ਹਾਂਜੀ,
ਉਹ ਵੀ ਆ ਗਏ ਦੋਵੇਂ ਜਣੇ ਰਈ ਵਾਲੇ।
ਵੱਡਿਆਂ ਨਾਲ ਕੇ ਗੱਜੋ, ਨਿੱਕਿਆਂ ਨਾਲ ਗੱਜੋ ਆ ਕੇ। ਭਾਈ
ਭਾਜੀ ਬਾਂਦਰ ਕਿੱਲੇ ਦੀ ਹੋ ਗਈ ਆ ਤਿਆਰੀ ਤੇ ਸਹਿਜ ਨੂੰ ਵੀ ਬਾਂਦਰ ਬਣਾਇਆ ਜਾਊਗਾ ਥੋੜੇ ਟਾਈਮ ਤਾਈਂ।
ਓਏ
ਵੇਖੀ ਤੇ ਚਵਲ ਵੇਖੀ ਕਿੱਦਾਂ ਫਿਰਦੀ ਅੱਜ ਮੇਰੇ ਵੀਰੇ। ਉਹ ਕਹਿੰਦਾ ਮੀਂਹ ਮਛਰਿਆ ਆ ਭਾਜੀ, ਮਛਰਿਆ ਕਿ ਤਾਂ ਵੀ
ਟਾਈਮ ਨਾਲ ਨਾਲੇ
ਭਾਈ ਦੀ ਕਲੈਪਿੰਗ ਆ, ਭਾਈ ਦੀ ਕਲੈਪਿੰਗ।
ਆ। ਓ ਵੇ ਆ ਗਿਆ ਈ ਓ, ਕੌਣ ਆ ਗਿਆ?
ਓਏ, ਉਹ ਕਲੈਪਿੰਗ ਕਰੋ, ਉਹ ਕਲੈਪਿੰਗ ਕਰੋ, ਕਲੈਪਿੰਗ ਕਰੋ, ਕਲੈਪਿੰਗ ਕਰੋ, ਤਾੜੀਆਂ ਮਾਰੋ ਯਾਰ, ਉਹ ਤਾੜੀਆਂ ਮਾਰ।
ਹਾਂ ਬਈ ਆ ਸਹੀ।
ਹੁਣ ਮੈਂ ਤੇਰੇ ਮੂੰਹ ਤੇ ਕਹਿੰਦੇ ਪਾਲਾ ਜਲਾਲਪੁਰੀ ਆ ਗਿਆ।
ਕੌਣ ਆ ਗਿਆ ਵਾ? ਪਾਲਾ ਜਲਾਲਪੁਰੀ ਆ ਗਿਆ ਕਹਿੰਦਾ। ਮਾਰ ਦਿਓ ਤਾੜੀਆਂ।
ਜ਼ੋਰ ਨਾਲ ਛੱਡੋ ਮੜੀਆਂ ਆਈਆਂ।
ਲਾਗੇ ਜਾ ਕੇ, ਲਾਗੇ ਜਾ ਕੇ। ਅੱਜ ਤੇ ਭਾਜੀ ਪਹਿਲਾਂ ਆ ਕੇ ਲੈ ਗਿਆ ਨੰਬਰ।
ਭਾਈ ਅੱਜ ਪਹਿਲਾ ਨੰਬਰ ਲੈ ਗਿਆ। ਨਹੀਂ ਭਾਈ,
ਅੱਜ ਇਹਨੇ ਬੰਦੇ ਸਾਰੇ ਇਕੱਠੇ ਕਰਕੇ ਲਿਆਂਦੇ ਆ।
ਅੱਜ ਨਹੀਂ ਆ ਝੋਟਾ ਛਾ ਗਿਆ, ਮੀਂਹ 'ਚ ਵੀ ਤੁਰਿਆ ਫਿਰਦਾ ਵੇ।
ਮੀਂਹ ਅੱਜ ਅੱਜ ਸਕੂਲੋਂ ਛੁੱਟੀ ਆ ਨਾ, ਤਾਂ ਮੱਛਰਿਆ।
ਹਾਂਜੀ।
ਅੱਜ ਤਾਂ ਲਾਉਣ ਯਾਰ, ਸਾਰਾ ਦਿਨ ਲਾਉਣਾ ਅੱਜ ਆਪਾਂ ਹਨਾ।
ਸਾਰਾ ਦਿਨ ਹੀ ਲਾਉਣਾ ਅੱਜ, ਨਜ਼ਾਰੇ ਲੈਨੇ ਘੜੀ। ਓ ਜੀ ਕੰਮ ਚੱਲ ਪਿਆ ਜੀ ਬਾਂਦਰ ਕਿੱਲੇ ਦਾ ਤੇ ਚਲੋ ਬਈ ਮੇਰੇ ਵੀਰਿਓ, ਕੋਟੀ ਨੂੰ ਵਾੜੋ ਅੰਦਰ।
ਉਹ ਕੋਟੀ ਨੂੰ ਨਹੀਂ, ਫੇਰ ਬਾਹਰ ਹੋ ਗਿਆ, ਕੋਟੀ ਲਾ ਦਾਂ ਫੇਰ। ਰੱਖ ਜਾ।
ਚੱਲ ਚੱਲ ਚੱਲ, ਛੂ ਛੂ। ਉਹ ਹੱਥ ਲਾ ਕੇ, ਹੱਥ ਨਹੀਂ ਲਾਉਂਦਾ ਬੰਦਿਆਂ ਨੂੰ। ਲਾ ਲਾ, ਆ ਜਾ ਕੋਟੀ, ਆ ਅੰਦਰ ਪੁੱਤ, ਆ ਅੰਦਰ। ਰੱਖੋ ਚੱਪਲਾਂ ਸਾਰੀਆਂ, ਰੱਖ ਓਏ, ਰੱਖ ਰੱਖ।
ਲਾ ਜਾ ਓਏ,
ਚਲੋ ਹੁਣ।
ਲਾ ਜਾ, ਲਾ ਜਾ, ਲਾ ਜਾ।
ਵੈਰੀ ਗੁੱਡ। ਰੁਕ ਜਾ। ਉਹ ਲੈ ਕੇ ਚੱਕ ਕੇ ਵਿੱਚ ਹੋ, ਉਹ ਲੈ ਕੇ ਚੱਪਲਾਂ ਵਿੱਚ। ਏਦਾਂ ਨਹੀਂ, ਏਦਾਂ ਨਹੀਂ। ਭੱਜ ਲੈ, ਭੱਜ ਲੈ, ਉਹ ਭੱਜ ਲੈ ਉਧਰ ਨੂੰ। ਭੱਜ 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 ਲੈ, ਭੱਜ। ਉਹ ਪੈ ਗਏ ਮਗਰ, ਪੈ ਗਏ ਮਗਰ, ਉਹ ਪੈ ਗਏ ਮਗਰ। ਓ ਵੇ
ਕਰ ਲਓ ਥੋੜਾ।
ਸਹਿਜ ਕੋਚ ਦੀ ਨਿਗਰਾਨੀ ਦੇ ਹੇਠ ਅੱਜ ਬੰਦਿਆਂ ਨੂੰ ਮਿਹਨਤ ਲਵਾਈ ਜਾ ਰਹੀ ਆ। ਲੱਖੇ ਭਾਜੀ, ਕਿੱਦਾਂ ਦਾ ਕੋਚ ਨਵਾਂ ਆਪਣਾ?
ਬਹੁਤ ਵਧੀਆ, ਨਵਾਂ ਕੋਚ ਰੱਖ ਲਿਆ ਭਾਜੀ ਨੂੰ। ਮੈਨੂੰ ਲੱਗਦਾ ਵੀ ਹੁਣ
ਛੁੱਟੀ ਕਰਨੀ ਪੈਣੀ ਭਾਜੀ ਦੀ ਸਾਨੂੰ।
ਨਹੀਂ
ਭਾਜੀ ਤੇਰੀ ਨੌਕਰੀ ਖਤਰੇ 'ਚ ਆ।
ਖਤਰੇ ਚ ਆ ਵੀ, ਖਤਰੇ ਦਾ ਘੁੱਗੂ ਬੋਲ ਪਿਆ।
ਹੈਂ, ਖਤਰੇ ਦਾ ਘੁੱਗੂ ਬੋਲ ਪਿਆ ਵਾ। ਸਹਿਜ ਕਹਿੰਦਾ ਮੈਂ ਬਸ ਕਰ ਦੇਣਾ ਕੰਮ ਉਸਤਾਦ ਦੀ ਨੌਕਰੀ ਦਾ, ਕਰ ਦੇਣਾ ਕਿ ਨਹੀਂ?
ਇਹ ਨਹੀਂ ਆ। ਨਹੀਂ
ਕਹਿੰਦਾ ਖਾ ਖਾ ਲੈਣੀ ਰੋਟੀ ਉਸਤਾਦ ਦੀ ਅੱਜ।
ਨਹੀਂ ਭਾਈ,
ਨਹੀਂ
ਉਹ ਕਹਿੰਦਾ ਮੈਨੂੰ ਵੀ ਛੇ ਮਹੀਨੇ ਹੋ ਗਏ ਲੱਗੇ ਨੂੰ ਹੁਣ।
ਇਹ ਨਹੀਂ ਹੋ ਗਿਆ ਭਾਈ ਆ ਮੂੰਹ
ਭਾਜੀ ਕਿੱਦਾਂ ਇਦਾਂ?
ਭਾਈ ਨੂੰ ਆਂਦੇ ਨੂੰ ਮੇਰਾ ਪੰਜ ਕੁ ਮਹੀਨੇ ਹੋ ਗਏ ਨਾ ਭਾਜੀ।
ਨਹੀਂ। ਵਾਹ ਵਾਹ
ਆ ਚੌਥਾ ਚੱਲਦਾ ਏ।
ਉਹ ਭਾਜੀ ਨੇ ਚੇਂਜ ਕਰਤੀ ਆ।
ਫੇਰ
ਭਾਜੀ ਚੇਂਜ ਆ ਜਿਹੜੀ ਆ ਵਾਲੀ ਠੀਕ ਆ।
ਆ ਬਈ
ਉਹ ਨਹੀਂ ਇੱਕ ਬਾਂਹ ਵੇਲਾ।
ਹੁਣ ਬੈਗ ਲੱਗ ਗਿਆ ਜਾਣਾ ਇਦਾਂ ਕਰਦਾ ਬੈਗ, ਉਹ ਵੀ ਬੈਗ।
ਹੁਣ ਦੂਜੀ ਬਾਂਹ ਪਹਿਲਾਂ ਤੋਂ ਆ ਵੀ ਘੁਮਾਓ। ਉਹ ਬੈਗ ਹੋ ਗਈ ਕਿਉਂ ਗਾੜੀ ਨਹੀਂ ਮਾਰਨੀ ਹੈਂ?
ਨਹੀਂ ਭਾਈ,
ਚੱਲ ਆ ਲਵਾ ਹੁਣ।
ਆ ਵਾ।
ਆ ਹੁਣ ਬੈਕ ਵਾਲੀ ਹੋ ਗਈ ਭਾਜੀ, ਸੌਰੀ ਯਾਰ।
ਬੋਲ ਕੇ ਦੱਸਿਆ ਕਰੋ ਨਾ ਉਸਤਾਦ ਜੀ।
ਚਲੋ ਲੱਕ ਘਮਾਈਏ, ਚਲੋ ਨਾਲ ਲੱਕ ਟਵੰਟੀ ਲੱਕ, ਚਲੋ ਹੱਸੋ ਚਿੱਠੀ, ਹੱਸੋ। ਪੁੱਠਾ ਹੁਣ ਜੀ ਕਿਆ ਕਿਆ ਹੁੰਦਾ ਆ? ਕੋਈ ਸਾਹ ਲਵਾਈ ਕਦੇ ਇਦਾਂ ਐਕਸਰਸਾਈਜ਼?
ਨਾ ਜੀ।
ਭਾਈ ਲਵਾਂਗੇ
ਇਹ ਸਹਿਜ ਕਹਿੰਦੇ ਇਹਨੂੰ।
ਭਾਈ ਭਾਈ ਛਾ ਗਿਆ ਜ਼ਹਿਰ।
ਇਹਨੇ ਭਾਜੀ ਇਦਾਂ ਕਹਿਣਾ, ਮੈਂ ਇਦਾਂ ਲਵਾਈ ਕਦੇ ਤੁਹਾਨੂੰ ਕੋਚ ਨੇ, ਸਾਨੂੰ ਬਾਅਦ ਚ ਇਹਨੇ ਇਦਾਂ ਕਹਿਣਾ।
ਕੁੜੀ ਦਾ।
ਓਏ
ਸਹਿਜ, ਸਾਨੂੰ ਸਿਖਾ ਦਿਓ ਐਕਸਰਸਾਈਜ਼।
ਭਾਈ ਤੁਹਾਨੂੰ ਆਉਂਦੀ ਆ। ਸਹਿਜ ਓਏ ਨਹੀਂ, ਓਏ ਇਹ ਨਹੀਂ ਕਿਹੜੀਆਂ
ਓਏ
ਚੱਲ ਚੱਲ ਚੱਲ
ਓਏ ਨਹੀਂ ਨਹੀਂ, ਕੋਚ ਜੋ ਕਹਿੰਦਾ ਉਹ
ਲਾਈ ਜਾਂਦਾ।
ਚੱਲ, ਜੋ ਕੋਚ ਜੋ ਕਹੂਗਾ ਉਹੀ ਲਾਉਣੀ ਆ।
ਸਹੀ।
ਓਏ ਕਰੋ ਘੁਮਾਓ।
ਓਏ ਇਹ ਪਿੱਛੇ ਪਿੱਛੇ ਮੌਸਮ ਚਲੋ
ਤੂੰ ਕੋਈ ਜਿੰਨੀਆਂ ਖੋਲਦੀਆਂ ਹੁੰਦੀਆਂ ਖੋਲਣੀਆਂ ਮੈਂ ਆਪਦੀਆਂ।
ਕਰਦੇ ਤੇ
ਕਿਉਂ ਕਰਦੇ ਜਿਵੇਂ ਚੱਲ ਆਪਦੀ ਵਾਲੀਆਂ ਲਵਾਉਣ ਦਿਆ ਅੱਜ।
ਇਹ ਤਾਂ ਮੰਡ ਵਾਲੀ ਮੋਟਰ ਤੇ ਜਾ ਕੇ ਵੀ ਲਾਉਂਦਾ ਹੋਣਾ ਮਿਹਨਤ ਨਾ ਕੱਲਾ।
ਤੂੰ ਚੋਰੀ ਲਾਉਣਾ ਚੋਰੀ, ਤਾਂ ਤਕੜਾ ਹੋਈ ਜਾਂਦਾ।
ਹਾਂ।
ਹਾਂਜੀ ਭਾਜੀ, ਆਹ ਕਰਾ ਇਦਾਂ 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 ਕਰੋ। ਭੁੱਲ ਗਿਆ ਹਾਂ।
ਉਹ ਦੋ
ਚੱਲ ਆ ਬਸ ਹੁਣ ਹੋਰ ਓਕੇ।
ਬਸ ਆਵਲੀ
ਹੁਣ ਕੀ ਲਵਾਉਣਾ ਭਾਜੀ? ਦੱਸਿਆ ਨਹੀਂ ਸਾਨੂੰ।
ਅੜਾ ਆਵਲੀ ਕਰੋ ਕਰੋ।
ਨਹੀਂ ਨਹੀਂ
ਉਹ ਧਰਤੀ ਬੋਲੀ ਕਰ ਦਿੱਤੀ। ਤੂੰ ਕਦ ਵੀ ਕਰ ਓਏ ਏਦਾਂ ਬਸ ਆਏ ਖੋਰ
ਬਸ
ਨਾ ਇਹ ਨਹੀਂ ਨਾਲ ਹੀ ਲਾਈ।
ਚਲੋ ਤੁਸੀਂ ਭੰਗੜਾ ਪਾਓ ਸਾਰੇ ਏਦਾਂ ਏਦਾਂ ਕਰਕੇ। ਚੱਲ ਕਰੋ ਕਰੋ
ਮਾਤਾ ਵਾਲੀ ਕਰੋ।
ਕਰ ਕਰ ਕਰ
ਓਏ ਮਾਂ, ਓਏ ਮਾਂ,
ਬੱਚਾ ਸਹਿਜ ਧਰਤੀ ਪੋਲੀ ਹੋ ਗਈ ਓਏ।
ਭੰਗੜਾ ਭੰਗੜਾ। ਚੱਲ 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 ਚੱਲ, ਲਾ ਜਾ ਫੇ, ਲਾ ਜਾ ਫੇ ਨਾਲ ਮੇਰੇ, ਲਾ ਲਾ ਲਾ।
ਓਏ ਆ।
ਚੱਲ ਬਣ ਜਾ ਬਣ ਜਾ, ਘੁੰਮ ਨਾਲ ਘੁੰਮਦਾ ਨਹੀਂ ਆ ਕਰ ਏਦਾਂ, ਲੱਤ ਵੀ ਚੱਕ ਨਾਲ।
ਓਏ ਬਾਬਾ ਤੇਰੀ ਮਾਂ ਦਾ ਮਾਰ ਗਿਆ ਦੰਦੇ ਉਹਨੇ ਲੈ ਕੇ ਗਿਆ।
ਚੱਲ ਲਾ ਲਾ, ਏਦਾਂ ਕਰ।
ਤੂੰ ਸਾਰੀ ਐਕਸਰਸਾਈਜ਼ ਹੀ ਕਰਾ ਦੇ।
ਚੱਲ ਕਰ ਕਰ।
ਅੱਛਾ ਪਰ ਹੈ
ਥੱਕ ਵੀ ਗਿਆ ਭਾਜੀ ਕੋਚ ਤੇ ਥੱਕ ਵੀ ਗਿਆ।
ਉਹ ਪੈ ਉੱਥੇ ਲੋਕ ਆ ਦੇਖੋ, ਕਰਤਾ ਪੋਲਾ ਜਾ।
ਮਿੱਟੀ ਬੋਲੀ ਕਰ, ਮਿੱਟੀ ਬੋਲੀ ਕਰ। ਆ।
ਉਹ ਤੂੰ ਖਾਦਾ ਕੀ ਅੱਜ, ਪਹਿਲਾਂ ਦੱਸ ਦੇ। ਇਹ ਮੈਨੂੰ ਲੱਗਦਾ ਕੋ ਖਾ ਕੇ ਆਇਆ।
ਅੱਜ ਮੂੰਹ ਨਹੀਂ ਧੋ ਗਿਆ।
ਅੱਛਾ, ਜਦੋਂ ਧੋ ਗਿਆ ਨਾ ਤਾਂ ਐਕਸਰਸਾਈਜ਼ ਨਹੀਂ ਲੱਗਦੀ। ਚਲੋ ਚਲੋ।
ਚੱਲ ਵੀ ਪੰਜ ਵਾਲੇ ਬਿੱਲਿਆ।
ਕਿਹੜੀ? ਅੱਛਾ ਅੱਛਾ।
ਹਾਂ,
ਐ ਐ ਆ ਵੇ ਬੱਲੇ ਸਹਿਜ ਦੇ, ਇੱਥੇ ਰੱਖ।
ਤੇਜ਼ ਤੇਜ਼।
ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਲੱਖੇ ਭਾਜੀ ਛਾਇਆ ਪਿਆ ਅੱਜ।
ਥੱਲੇ ਧਰਤੀ ਕਰਦੀ ਭੂਆ ਭੂਆ ਸਹਿ ਚੱਲੋ।
ਸ਼ਾਬਾਸ਼ ਸ਼ਾਬਾਸ਼।
ਚਲੋ ਤੂੰ ਕਰ ਲੈ ਅਸੀਂ ਜਨਾ ਨਾ।
ਪਿੱਛੇ ਹੋ ਜਾ, ਪਿੱਛੇ ਥੋੜਾ। ਸਹਿਜ ਤੇ ਮੱਛਰਿਆ ਹੀ ਪਿਆ ਅੱਜ।
ਅੱਜ ਆਣ ਕੇ ਟੋਟੀ ਮਿੱਟੀ ਅੱਜ
ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਲਾਓ ਲਾਓ ਲਾਓ।
ਉਹ ਜੋਤ ਕੀ ਗੱਲ? ਚੱਲ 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 ਚੱਲ। ਤੇ ਪਹਿਲਾਂ ਇੱਧਰ ਆ।
ਇੱਥੋਂ ਨਹੀਂ ਹਿਲਾਉਣੀ।
ਹਾਂ, ਬਸ ਇੱਥੇ ਲਾਉਣੀ ਸਾਰਿਆਂ।
ਆਹੀ ਆ।
ਉਹੀ ਉਹੀ।
ਜੋਤੇ ਇੱਥੇ ਇੱਥੇ ਆ ਜਾ ਮੇਰੇ ਕੋਲ ਬਾਹਰ ਪਹਿਲਾਂ।
ਚੱਲ ਓਏ।
ਭਾਜੀ ਇਹਨੂੰ ਛੱਡ, ਇਹਨੂੰ ਘਰ ਆਪਦੇ ਲਾਗੇ, ਇਹਨੂੰ ਅੰਦਰ ਕਰ ਦੇ।
ਇੱਥੇ ਆ ਤੂੰ,
ਆ ਜਾ ਜੋਤੀ ਇੱਥੇ।
ਭਾਜੀ, ਇਹ ਭਈਆ ਜਾਂ ਇੱਦਾਂ ਹੀ ਲਿਬੜਦਾ ਪਿਆ ਜਾ ਕੇ
ਇੱਥੇ ਆ।
ਚੱਲ ਇੱਥੇ
ਤੇਰੇ
ਛੱਤਰ ਖਾਊ ਅੱਜ
ਹੋ,
ਥੱਪੜ ਪੈਣਾ ਉੱਧਰ ਨੂੰ
ਨਜਾਇਜ਼।
ਨਾਲੇ ਭਾਜੀ ਕੋ ਸੋਟੀ ਫਿਰੂਗੀ ਤੇਰੇ।
ਕਰ।
ਭਾਜੀ, ਅੱਜ ਜਾ ਕੇ
ਰੈਡੀ ਆ?
ਚਲੋ,
ਛੱਤਰ ਖਾਊ।
ਸਟਾਰਟ। ਹਾਂ,
ਵੈਰੀ ਗੁੱਡ ਭਾਜੀ। ਸਹਿਜ, ਮੈਂ ਸਹਿਜ ਲਾਗੇ ਖੜਾ, ਜ਼ਮੀਨ ਥਲ ਥਲ ਕਰਨ ਦਈਏ।
ਚੱਲ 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 ਚੱਲ, ਤੇਜ਼ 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 ਮਾਰ।
ਉਹ ਮੇਰੇ
ਹਾਂ, ਸ਼ਾਬਾਸ਼। ਚੱਲ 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 ਚੱਲ, ਇੱਧਰ ਵੱਜਣਾ ਇੱਥੇ। ਚੱਲ, ਪੱਚੀ ਹੋਏ ਆ।
ਜਦ ਪੈਰ ਪੁੱਟਣ ਗੱਭਰੂ, ਧਰਤੀ ਹਿੱਲਦੀ, ਧਰਤੀ ਹਿੱਲਦੀ।
ਚੱਲ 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 ਚੱਲ, ਰਹਿ ਗਏ ਪੰਜ ਸਕਿੰਟ। ਖੇਡਾ। ਦੋ, ਖੇਡਾ। ਬੋਲਾ ਤੈਨੂੰ ਪਹਿਲੇ ਪੁਆਰੇ ਬਸ।
ਕਚਰਾ ਆ ਗਿਆ ਇੱਧਰ ਕਾਰਵੇਟਰ ਤੇ।
ਕੀ ਗੱਲ
ਕੋਈ ਕੱਲ ਸਾਰਿਆਂ ਨੇ ਪੱਟ ਦੇ ਮਾਰੀ ਹੋਈ ਹੈ।
ਚਬਲ ਤੂੰ ਤੂੰ ਕਾਹਤੋਂ ਨਹੀਂ ਚਬਲ ਮਾਰਦਾ ਆਪਦੇ ਭਰਾ ਦੇ?
ਮੈਂ ਮਾਰਦਾ ਸੋਟੀ ਨਾਲ ਕੁੱਟਦਾ, ਸੋਟੀ ਨਾਲ ਕੁੱਟਦਾ ਘਰੇ ਮੈਨੂੰ।
ਕਿਹਨੂੰ ਕੁੱਟਦਾ ਤੂੰ? ਐਡਾ ਸਾਹਣ ਬੰਦਾ, ਤੈਨੂੰ ਆ ਛਿਟੀ ਜੀ ਕੁੱਟੀ ਜਾਂਦੀ ਘਰੇ ਜਾ ਕੇ,
ਆ ਸੋਟੀ ਨਾਲ ਕੁੱਟਦਾ।
ਤੇ ਤੇਰੇ ਪੱਲੇ ਕੱਖ ਨਹੀਂਗਾ।
ਇਹ ਐਵੇਂ ਹੀ ਆ, ਕਰਦੇ ਐਵੇਂ ਹੀ ਆ, ਇੱਥੇ ਹੀ ਆ ਬਸ।
ਇੰਨੀ ਮਿਹਨਤ ਲਾਉਣਾ।
ਲਾਲੇ ਦੇ ਮਾਰਨੇ ਆ।
ਚੱਲ ਚੱਲ, ਤੇਕੋ ਮਰਾਉਣੀ ਆ, ਚੱਲ ਚੱਲ ਤੂੰ ਘੋਟੀ ਦੇ ਤੇਕੋ ਮਰਾਉਣੀ ਅਸੀਂ।
ਭਾਈ ਲਾਲੇ ਨੇ ਤਾਂ ਮੈਂ ਮਾਰੂੰਗਾ।
ਚੱਲ
ਚੱਲ ਵੇਖੀ ਜਾਊਗੀ।
ਵੇਖੀ ਜਾਊ ਕਹਿੰਦਾ।
ਮਾਰਨੇ ਮੈਂ
ਵੇਖ ਲਈ ਪਟਾਕਾ ਕਿੱਦਾਂ ਬਣਾ, ਨਵੀਆਂ ਲਿਆ।
ਚੱਲ ਕੋਈ ਨਾ, ਚੱਲ ਕੋਟੀ।
ਮੇਰੀਆਂ ਲਾਲੇ ਵਾਲੀ ਜੱਟ ਸਗੋਂ। ਓਏ ਉਧਰ ਵਾਲੀ ਜੱਟ ਥੱਲੇ ਨੂੰ ਮੜਾ ਮੜਾ ਥੱਲੇ ਨੂੰ।
ਆਹ ਜਦੋਂ ਮਾਰਨੀ ਸੀ ਮਾਰਾਂਗੇ। ਥੱਲੇ ਨੂੰ ਇੱਧਰ ਨੂੰ ਮੇਰੇ ਵੱਲ ਦੇਖ।
ਭਾਈ ਨੂੰ ਵੇਖ ਇਹ ਕੋਈ ਦਾ ਨਹੀਂ ਲੱਗਣਾ।
ਹਾਂ, ਏਦਾਂ ਕਰ। ਉਹ, ਲੰਮਾ ਪਾ ਲਓ ਫਿਰ, ਲੰਮਾ ਪਾ ਲਓ, ਲੰਮਾ ਪਾਓ ਇਹਨੂੰ।
ਲੰਮਾ ਚੱਲ।
ਕੋਟੀ ਤੇਰੇ ਘਰੇ ਜਾ ਕੇ ਵੇਖ ਲਈ ਕਿੱਦਾਂ ਪੈਣ ਜਾਵਾਂ।
ਆ ਮਿਸ਼ਰੀ, ਇਹ ਤੇ ਮਿਸ਼ਰੀ ਮਿਸ਼ਰੀ ਮਿਸ਼ਰੀ।
ਇਹਨੂੰ ਪੁੱਛ ਕਰ, ਇਹਨੂੰ ਪੁੱਛ ਕੱਢੂਗਾ ਗਾਲਾਂ।
ਕੱਟੀ ਗੱਲ ਮਿਸ਼ਰੀ।
ਤੂੰ ਕਿ ਅੱਜ ਗੱਲ ਕਰ, ਥਾਪੀਆਂ ਹੋ ਜਾਣ ਹੁਣ ਜਾ ਕੇ ਕੋਲ।
ਅੱਜ ਗੱਲ ਕਰ।
ਚੱਲ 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 ਚੱਲ, ਸਾਰੇ ਲਾਂਤਾ ਪਾਓ, ਸਾਰੇ ਜਾਓ, ਸਾਰੇ ਸਾਰੇ ਜਾਓ, ਸਾਰੇ ਸਾਰੇ ਜਾਓ, ਸਾਰੇ ਸਾਰੇ।
ਭਾਈ ਅੱਜ ਚੱਪਲ ਭਾਈ ਚੱਪਲ।
ਅੱਜ ਲੇਟ ਆਇਆ, ਅੱਜ ਚਪਲ ਬੰਦੀ ਆ ਭਾਜੀ।
ਨਹੀਂ
ਬੰਦੀ ਬੰਦੀ ਕੱਲ ਵੀ।
ਲਾਲੇ ਕੱਲ ਤੂੰ ਆਪਦੀ ਗੱਲ ਤੇ ਰਹਿ, ਅੱਜ ਚਪਲ ਬੰਦੀ ਆ।
ਨਹੀਂ ਨਹੀਂ ਠੀਕ ਨਹੀਂ, ਮੇਰੇ ਮੇਰੇ ਚੱਪਲ ਮਾਰ ਦੇਵੇ ਇਹ। ਤੇ ਇਹਨੂੰ ਪੁੱਛੋ ਅੱਠ ਵਜੇ ਰਾਤੀ ਇਹ ਕੀ ਕਰਦਾ ਸੀ ਸਾਡੇ ਘਰਾਂ ਵੱਲ।
ਭਾਈ ਕਿੱਥੇ ਆ?
ਪੁੱਛੋ ਜਦੋਂ ਤੇਰੇ ਮਗਰ ਉਹ ਦੂਜਾ ਬੈਠਾ ਸੀ ਕੱਦੂ ਤੋੜਾ ਦਾ, ਜਦੋਂ ਮੈਂ ਭਾਜੀ ਬੁੜੀ ਮੋਟਰਸਾਈਕਲ ਮਾਰਦੇ ਲੱਗੇ ਸੀ ਰਾਤੀ ਇਹ।
ਤੂੰ ਕਿ ਮੈਂ ਕੰਮ ਵਾਲਾ ਬੰਦਾ ਕਹਿ,
ਝੂਠ ਭਾਈ, ਮੈਂ ਤਾਂ ਉਧਰ ਗਿਆ ਵੀ ਨਹੀਂ।
ਉਹ ਉਹਨੂੰ ਕੱਦੂ ਤੋੜਾ ਦੇ ਮੁੰਡੇ ਦਾ ਨਾਂ ਕੀ?
ਖੂਹ ਖੂਹ ਤੋਂ ਆਏ ਸੀ।
ਉਹ ਕੀ ਨਾਂ ਉਹਦਾ?
ਤੂੰ ਕਿ ਗੱਲਾਂ 'ਚ ਨਾ ਪਾ।
ਜਦੋਂ ਮੈਂ ਭਾਈ ਇਹ ਮੇਰੇ ਮਾਰਦੇ, ਮੈਂ ਫਿਰ ਮਾਰਨੀ, ਰਾਤੀ ਬੁੜੀ ਮੋਟਰਸਾਈਕਲ ਮਾਰਦੇ ਲੱਗੇ ਸੀ।
ਖੂਹ ਤੋਂ ਆਏ ਸੀ। ਭਾਈ ਗਰਾਊਂਡ ਦੀ ਗੱਲ ਕੀਤੀ ਆ ਭਾਈ, ਗਰਾਊਂਡ ਗਰਾਊਂਡ ਦੀ ਗੱਲ ਆ
ਆਹ ਗਰਾਊਂਡ ਦੀ ਗੱਲ ਆ ਬਈ, ਗਰਾਊਂਡ ਤੇ।
ਉਹ ਉਹ ਪਿੱਛੋਂ ਗਾਲਾਂ ਕੱਢੇ, ਆ ਹਰਾਮ ਜਾਦਿਓ।
ਭਾਈ। ਉਹ ਉਦੋਂ ਦੀ ਗੱਲ ਆ ਜਦੋਂ ਦੀ ਤੁਹਾਨੂੰ ਉਹ ਤਾਂ ਮੁੰਡਾ ਦੱਸ ਕੇ ਗਿਆ ਸੀ।
ਆਹ ਆਹ
ਨੇ ਚਾਹੀਦੇ ਬੰਦਾ ਕੋਈ ਬਾਹਰ ਹੋਇਆ ਨਾ ਤੇ ਇੱਕ ਮਿੰਟ ਵੱਜ ਜਾਣਾ ਵਾ।
ਚੱਲ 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 ਤੂੰ ਚੱਲ।
ਚੱਲ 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 ਚੱਲ, ਚਲੋ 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 ਚਲੋ, ਖਿੱਚ ਕੇ ਖਿੱਚ ਕੇ, ਸ਼ਾਬਾਸ਼ ਭਾਜੀ ਸ਼ਾਬਾਸ਼।
ਡਬਲ ਦੇ ਦਿੱਤੀ ਕਿੱਦਾਂ ਦੀ ਤੇ ਉਹ ਸ਼ਾਬਾਸ਼।
ਸਹਿਜ ਹੱਥ ਅੱਗੇ ਕਰ, ਸ਼ਾਬਾਸ਼ ਸ਼ਾਬਾਸ਼। ਅੱਜ ਮੀਂਹ ਦਾ ਨਜ਼ਾਰਾ ਲੈਣ ਦੇ, ਸਹਿਜ ਪੂਰੀ ਫਾਰਮ ਚ ਆ। ਤੇ ਬੁਗਲਾ ਕਹਿੰਦਾ ਮੈਂ ਕਿਹੜਾ ਘੱਟ ਵਾਂ।
ਚੱਲ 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 ਚੱਲ, ਦਸ
ਬੱਲੇ ਜੋਤਿਆ, ਸ਼ਾਬਾਸ਼
ਠੰਡੀ ਹਵਾ ਬੜੀ
ਸ਼ਾਬਾਸ਼ ਸ਼ਾਬਾਸ਼। ਹਾਂ ਸਹਿਜ ਨੇ ਵੇਖੋ ਜੀ ਧਰਤੀ ਧਰਤੀ 'ਚ ਛੇਕ ਪਾਤੀ, ਵੇਖ ਲਓ ਇੱਧਰ ਆਹ ਵੇਖ ਸਕਦੇ ਤੁਸੀਂ।
ਰਹਿ ਗਏ ਪੰਜ ਕਰ, ਖਿੱਚ ਕੇ ਬਸ।
ਲਓ ਜੀ ਇੱਥੇ ਬਾਬਾ ਸਹਿਜ ਮਿਹਨਤ ਲਾਉਂਦਾ ਸੀਗਾ ਤੇ ਵੇਖ ਸਕਦੇ ਜੀ ਬਾਬੇ ਦੀ ਮਿਹਨਤ ਕਿੰਨੀ ਸੀਗੀ। ਬਾਬੇ ਦੇ ਵੇਖ ਲਓ ਪੈਰ ਧਰਤੀ 'ਚ ਜਾਂਦੇ ਸੀ, ਕਿੰਨੀ ਮਿਹਨਤ ਸੀ। ਤੇ ਤੁਹਾਨੂੰ ਬਾਬਾ ਵੀ ਦਿਖਾਉਣੇ ਅਸੀਂ ਅੱਜ ਜਿਹੜਾ ਇੰਨੀ ਮਿਹਨਤ ਲਾਉਂਦਾ। ਬਾਬਾ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਜੀ ਤੁਹਾਡੇ ਤੇ ਪੈਰ ਹੀ ਬੜੇ ਭਾਰੀ, ਇੰਨੀ ਪੱਧਰੀ ਗਰਾਊਂਡ ਆ, ਤੁਸੀਂ ਟੋਏ ਪਾਈ ਜਾਂਦੇ ਵਿੱਚ, ਚੱਕਰ ਕੀ ਆ?
ਹਾਂਜੀ ਭਾਜੀ, ਇਹ ਚੱਕਰ ਇਸੇ ਹੀ ਆ ਭਾਜੀ।
ਰੱਬ ਨਾਲ ਲੱਗੀ ਹੈ ਨਾ ਤੁਹਾਡੀ, ਹੈਂ?
ਬਾਲਕ ਹੈ ਬਾਲਕ। ਹਾਂਜੀ।
ਸਹੀ ਆ ਸਹੀ ਆ। ਬਾਬੇ ਦੱਸ ਨਹੀਂ ਰਹੇ ਬਾਬਾ ਜੀ ਦੱਸੋ ਸ਼ਕਤੀ ਮਾਰੋ ਸਾਡੇ ਤੇ ਮਾੜੀ ਮੋਟੀ, ਅਸੀਂ ਵੀ ਛੇਕ ਕਰੀਏ ਤਰ।
ਸ਼ਕਤੀ ਜੇ ਭਾਜੀ ਤੁਹਾਡੇ ਤੇ ਮਾਰਤੀ ਹੈ ਨਾ ਤੇ ਅਟੈਕ ਨਹੀਂ ਹੋਣਾ।
ਨਹੀਂ ਨਹੀਂ ਤੁਸੀਂ ਸ਼ਕਤੀ ਮਾਰ ਦੋ, ਅਸੀਂ ਆ ਟੈਗ ਆਪੇ ਲਵਾਂਗੇ।
ਉਧਰ ਕਹਿੰਦਾ ਵਾ
ਆ ਵੀ ਇਦਾਂ
ਨੀਵਾ ਹੋ ਮੁੰਡਿਆ, ਭਾਰ ਪਾ ਪੱਟਾ ਤੇ ਪਾਏ ਪਰ।
ਕੋਰ ਤੇ ਕੋਰ ਤੇ ਭਰ
ਹਾਂ, ਚੱਲ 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 ਚੱਲ
ਲੱਖੇ ਭਾਜੀ ਲਾ ਲਾ ਆਪਣਾ ਵਾਰ ਮਾਪੀ ਆ, ਜਦ ਆਪਾਂ ਪਾਠੀ ਲਾਉਣੇ ਆ ਅੰਦਰ ਭਾਵੇਂ ਰਾਤ ਟੈਪ ਹੋਏ ਦੋਵਾਂ ਤੇ।
ਬਿੱਲਾ ਨੀਵਾ ਵਾ,
ਮੈਂ ਤਾਂ ਸਹਿਜ ਬਾਬੇ ਨਾਲ ਹੀ ਲਾਉਣੀ ਮਿਹਨਤ ਅੱਜ।
ਨੀਵਾ ਬਿੱਲ ਸਹਿ ਨੀਵਾ ਵਾ, ਗੋਡੇ ਮੋੜ ਉੱਠ ਗਿਆ। ਚਲੋ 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 ਚਲੋ,
ਹਾਏ ਓਏ ਸਹਿਜ ਲੈ ਗਿਆ ਨੰਬਰ ਮੇਰੇ ਤੋਂ।
ਬਸ ਬਸ।
ਚਾਚੇ ਵੀ ਬੰਦ ਕਰ ਦਿਆਂ।
ਬਿੱਲੇ ਵਾਲੇ ਸਿੱਧੇ ਹੀ ਹੋਈ ਜਾਂਦੇ ਨੇ ਉਹ।
ਜਿੰਨੇ ਵੀਰ ਭਰਾ
ਹਾਂ, ਨੀਵਾਂ ਨੀਵਾਂ ਸਾਰੇ ਗੋਡੇ ਮੋੜਦੇ ਆ, ਉੱਤੋਂ ਨਹੀਂ ਲੱਕ ਮੋੜਦਾ। ਸਾਰੇ ਘੁਮਾ ਕੇ ਸਾਰਿਆਂ ਨੂੰ ਦਿਖਾ।
ਕੋਈ ਸਾਹਿਬ ਦੀ ਬਣਾ ਵੀਡੀਓ ਨਾਲ ਕਿ ਕਿੱਦਾਂ ਅੱਜ ਪਟਾ ਫੇਰਦੇ ਆ।
ਚੱਲ ਚੱਲ ਚੱਲ, ਚਲੋ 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 ਚਲੋ, ਬਸ।
ਅਸੀਂ ਤੇ ਕਿਹਾ ਛੁੱਟੀ ਛੁੱਟੀ ਕਰ ਦੇਣਗੇ ਅੱਜ।
ਠੀਕ ਨਹੀਂ ਮੀਂਹ ਚ ਸਹਿਜ ਉਹਨੇ ਕਹਿੰਦੇ ਵੀ ਛੁੱਟੀ ਹੋ ਜਾਣੀ।
ਦਸ,
ਚੱਲ ਬਿੱਲਿਆ, ਪਿੱਛੇ ਨੂੰ ਲੱਗ ਲੱਕ।
ਦੋ, ਤਿੰਨ, ਚਾਰ, ਛੇ, ਸੱਤ,
ਹਾਂ, ਚੱਲ ਚੱਲ, ਆ ਜਿੰਨੇ ਚੱਕ ਹੁੰਦਾ
ਲੱਤਾਂ ਸਾਰੀਆਂ ਪੰਜ ਹੋਈਆਂ ਤੇਰਾਂ।
ਬਾਰਾਂ।
ਚੁੱਕ, ਕੋਈ ਗੱਲ ਨਹੀਂ।
ਆ ਸਹਿ ਹੀ ਨਹੀਂ ਨਾ ਵੈਸੇ ਹੀ।
ਹਾਂ, ਤਾਂ ਨੂੰ ਚੁੱਕ, ਕੋਈ ਗੱਲ। ਮੁਗਲਿਆ, ਕਿਹੜੀਆਂ ਪੱਚੀ ਹੋਈਆਂ ਤੇਰੀਆਂ ਓਏ?
ਹਾਂ
ਤਾਂ ਨੂੰ ਲਾ ਇੱਥੇ, ਦੇਖ ਮੁੰਡਾ ਲਾਉਣ ਡਿਆ।
ਭਾਈ, ਸਹਿ ਕਿਨੇ ਬਾਰਾਂ ਵਜੇ।
ਚੱਲ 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 ਚੱਲ। ਹਾਂ, ਇਹ ਚੁੱਕ, ਕੀ ਗੱਲ ਆ? ਪੰਜਾ ਅੱਡੀਆਂ ਮਾਰ ਲਿਆ ਥੱਲੇ ਪੰਜਾ ਤੁਸੀਂ। ਤਾਂ ਨੂੰ ਚੁੱਕ, ਕਿੱਧਰ ਮਗਰ ਨੂੰ ਲੈ ਆਉਂਦਾ।
ਲਾ ਤਾਂ ਲਈਆਂ ਭਾਈ ਪੱਚੀ।
ਲਾ, ਵੀਹ ਪੱਚੀ ਤੇ ਲਾਓ।
ਪੱਚੀ ਲਾ ਗਈ।
ਵੈਰੀ ਗੁੱਡ, ਵੀਹ ਲਾਤੀਆਂ।
ਭਾਈ ਤੀਹ ਲਾ।
ਨਾ ਚਲੋ ਚੱਲ ਚੱਲ ਚੱਲ।
ਇਹ ਸਾਡੇ ਪਟੇ ਮਾਰਦੇ।
ਉਹ ਕਾਕੇ ਦਾ ਮੇਰਾ ਕੁੱਤਾ ਨਿਕਲ ਤੇਰਾ ਕਿੱਧਰ ਲਾ ਲੈਣਾ ਇਹ ਮੁੰਡਾ ਤੇਰਾ ਆ ਤੂੰ ਕਿ ਬਿੱਟੂ ਭਾਈ ਨੂੰ ਕੋਈ ਕਹੇਗਾ ਗਲਤ ਬੋਲਦਾ।
ਤੂੰ ਤਾਂ ਉਦਾਂ ਹੀ ਪੰਦਰਾਂ।
ਕੀ ਹੋ ਗਈਆਂ?
ਕੀ ਹੋ ਗਿਆ ਸਾਨ ਕੀਤਾ?
ਕਿਸਾਨ ਹੀ ਕੀਤਾ ਸਾਲਿਆ।
ਓਏ ਓਏ ਓਏ,
ਹਾਂ ਹਾਂ ਸਹਿਜ, ਕੀ ਆ?
ਭਾਈ ਨੇ ਚੈਲੰਜ ਕੀਤੀ।
ਕਾਹਦਾ ਚੈਲੰਜ ਆ?
ਜੰਪ
ਜਾਲੀਆਂ ਲਾਉਣੀਆਂ ਭਾਈ ਨੇ।
ਠੀਕ ਆ, ਚੱਲ ਵੀ ਹੋ ਜਵੇ ਅੱਜ।
ਲਾਓ ਸ਼ੁਰੂ, ਦੇਖੋ ਦੋ
ਚਲੋ ਲੱਗੂ ਪਤਾ।
ਚੱਲ ਭਾਜੀ,
ਕਿਹੜੀ ਲਾਉਣੀ ਆ ਇਹ?
ਉਹੀ ਉਹੀ ਵੀਹ ਸਾਹਮਣੇ ਮੂੰਹ ਇੱਕ ਦੂਜੇ ਵੱਲ।
ਉਹੀ ਉਹੀ ਆਮੋ ਸਾਹਮਣੇ ਕਰ ਲਓ ਮੂੰਹ ਇੱਕ ਦੂਜੇ ਵੱਲ ਬਸ।
ਇੱਕ ਨਲ ਵਾਲਾ ਚੋਬਰ, ਇੱਕ ਰਾਈ ਵਾਲਾ ਵਾ।
ਇੱਕ ਕਹਿੰਦੇ ਰਾਈ ਵਾਲੀ ਧਰਤੀ ਦਾ ਗੱਭਰੂ, ਕਹਿੰਦੇ ਇੱਕ ਪਾਸੇ ਕਹਿੰਦੇ ਸਹਿਜ ਪੱਕੇ ਸੌ ਮੀਠਾ ਹੋਏ ਐ।
ਚਲੋ ਵੀ,
ਇੱਕ ਦੋ,
ਚੱਲ ਵੀ। ਹਾਂ,
ਵੈਰੀ ਗੁੱਡ।
ਸਹੀ ਗੱਲ। ਚੱਲ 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 ਚੱਲ, ਸ਼ਾਬਾਸ਼, ਕਰਨੀਆਂ ਪੂਰੀਆਂ।
ਬੜੇ
ਥਾਪੀ ਹੋ ਜਾਓ ਹੁਣ। ਤੂੰ ਕਹੇ ਭਾਜੀ ਇਦਾਂ ਲਾਈਦੀ ਆ।
ਚੱਲ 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 ਚੱਲ, ਤੂੰ ਆਪਦੀ ਤੇ ਪੂਰੀ ਕਰੀ ਚੱਲੀਆਂ ਹੁੰਦੀਆਂ।
ਤੂੰ ਕਰਦੇ ਕਰਦੇ ਕੋਈ ਨਾ।
ਕਹਿ ਦੇ ਤੂੰ ਕਿ ਭਾਜੀ ਰਹਿ ਗਿਆ ਪਿੱਛੇ।
ਬਾਰਿਸ਼ ਆ ਗਈ।
ਤੂੰ ਕਹੇ ਮੇਰੇ ਨਾਲ ਨਾ ਚੈਲੰਜ ਕਰਿਆ ਕਰੋ ਕੋਈ।
ਆਇਆ ਫਿਰ ਨਾ।
ਕਹਿ ਕਹਿ ਮੇਰੇ ਨਾਲ ਨਾ ਚੈਲੰਜ ਕਰਿਆ ਕਰੋ।
ਇਹ ਮੀਟਰ ਇਹ ਮੈਚ ਡ੍ਰੌਪ ਹੋ ਗਿਆ, ਵੀਹ ਦਾ ਕਰ
ਭਾਈ ਮੈਂ ਕਰੂੰ ਚੈਲੰਜ।
ਆ ਮੈਂ ਮੀਂਹ ਆ ਗਿਆ।
ਦਿੱਤੀ।
ਮੈਂ
ਮੀਂਹ ਆ ਗਿਆ, ਮੈਂ ਡਰਾ ਹੋ ਗਿਆ, ਦੁਬਾਰਾ ਲੱਗਣਾ। ਡਰਾ ਹੋ ਗਿਆ, ਮੀਂਹ ਆ ਗਿਆ।
ਤੁਹਾਨੂੰ ਮੈਂ ਨਾ ਵੇਰਦਾ ਵਾਂ, ਵੇਰਨਾ ਮੈਨਾਂ
ਭੱਜਣਾ ਵਾ ਪਿੱਛੋਂ ਤੇ ਸਹਿਜ ਨੇ ਭੱਜਣਾ ਅੱਧ ਚੋਂ।
ਆ ਵੇ ਇੱਥੋਂ ਭੱਜਣਾ ਬੰਦੂ
ਪੋਟ ਇੱਕ ਪਤਾ ਹੈ ਨਾ।
ਠੀਕ ਆ, ਚੈਲੰਜ ਹੋ ਗਏ ਆ। ਮੈਂ ਭੱਜਣਾ ਅੱਧ ਚੋਂ, ਠੀਕ ਆ? ਚੈਲੰਜ ਕਰ ਲਾ ਚੱਲ।
ਸਹਿਜ ਨੇ ਭੱਜਣਾ ਇੱਥੋਂ।
ਮਨਜ਼ੂਰ ਆ? ਆ ਕੁੱਪੇ ਤੱਕ।
ਮਨਜ਼ੂਰ ਆ ਚੈਲੰਜ?
ਐਦਾਂ ਨਹੀਂ, ਐਦਾਂ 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 ਨਹੀਂ।
ਸਾਰੇ ਬੰਦੇ ਨੂੰ ਕਹਿ ਕਿ ਮਨਜ਼ੂਰ ਆ ਮੈਨੂੰ।
ਮਨਜ਼ੂਰ
ਮਨਜ਼ੂਰ ਆ?
ਮੈਨੂੰ ਵੀ ਮਨਜ਼ੂਰ ਆ।
ਚੱਲ ਫੇ
ਓਏ ਮੈਂ
ਓ ਪਰੇ ਆ, ਇਹ ਲੱਫੜ ਮਾਰ ਲਾ ਲੈ।
ਭਾਜੀ, ਇੱਧਰ ਹੋ ਜੀ।
ਓਏ ਪਾਸੇ ਹੋ ਜਾ ਕਾਕੇ, ਤੂੰ ਉੱਠ ਜਾ ਉੱਤੇ।
ਛੋਟੇ ਜੋ ਬੁਗਲੇ ਹੋ ਜਾ
ਐਦਾਂ ਇਹਨੂੰ ਦੂਜਾ ਦੂਜੇ ਤਰ੍ਹਾਂ ਭੱਜਣਾ, ਜਿੱਦਾਂ ਓਲੰਪਿਕ 'ਚ ਭੱਜਦੇ ਹੁੰਦੇ ਆ।
ਬੁਗਲੇ।
ਬਹਿ ਕੇ ਭੱਜਣਾ ਵਾ, ਬਹਿ ਕੇ ਭਾਜੀ, ਬਹਿ ਕੇ।
ਓਏ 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 ਹੈਲੋ, ਇੱਕ ਮਿੰਟ।
ਐਦਾਂ ਭੱਜਣਾ, ਐਦਾਂ ਐਦਾਂ ਕਰ।
ਓਏ ਇਹ ਅਮਨ ਰੋਕ, ਕੈਮਰੇ ਵਾਲਾ ਮੂਹਰੇ ਕਰੀਏ।
ਨਹੀਂ ਨਹੀਂ, ਸਾਈਜ਼ ਸਾਈਜ਼ ਕੋ ਜਿੱਦਾਂ ਦਾ।
ਤੂੰ ਉਹ ਉੱਥੇ ਚੱਲ, ਮੂਹਰੇ ਚੱਲ। ਇੱਥੋਂ ਫੇਰ ਇੱਥੋਂ ਲੰਘ ਗਿਆ, ਫੇਰ ਤੇਰੇ ਫੋਕਸ 'ਚ ਨਹੀਂ ਆਉਣੇ।
ਪਿੱਛੇ ਚੱਲ ਜਾ ਭਾਜੀ, ਪਿੱਛੇ।
ਉਹ ਸਿਰੇ ਉਹ ਪੌੜੀਆਂ ਤੇ ਚੱਲ ਜਾ ਪਿੱਛੇ।
ਉਹ ਚੱਲ ਜਾ।
ਤੇਰੇ ਨਾਲ
ਓਏ ਓਏ, ਅਜੇ
ਲੈ ਉਹ ਰੁਕ ਜਾ, ਲੈ।
ਉਹ ਖੜਦਾ ਭਰਾਵਾ, ਤੇਰੇ ਨਾਲ ਹੀ ਗਿਆ।
ਤੂੰ ਕਹਿਣਾ ਮੈਂ ਕਹਿਣਾ ਰੈਡੀ।
ਭਾਜੀ ਨੇ ਕਹਿਣਾ, ਉਹ ਮੈਂ ਤਾਂ ਤੈਨੂੰ ਐਪਰੀਸ਼ੀਏਟ ਕਰਦਾ, ਮੈਂ ਤੇਰਾ ਫੈਨ ਆ।
ਮੈਂ ਵੀ ਜਾਣਾ ਭਾਜੀ।
ਆਈ ਸਹਿਜ ਦੇ ਨਾਲ ਆਇਆ।
ਹੁਣ ਖਾਈ
ਖਾ ਜਾ, ਖਾ ਜਾ, ਖਾ ਜਾ, ਪਿੱਛੇ ਨਹੀਂ ਦੇਖਣਾ।
ਅ ਬਰਾਬਰ ਵੀ।
ਮੂਰੇ ਮੈਂ
ਬਰਾਬਰ ਹੀ ਆ। ਓਏ ਨਾਲੇ ਪਿੱਛੇ ਕਾਹਦਾ ਦੇਖਦਾ ਸਹਿਜ?
ਮੂਰੇ ਆ, ਮੂਰੇ ਆ। ਹਾਂ ਹਾਂ, ਕੋਲਾ ਘੋਲ ਹੋ ਗਿਆ ਹੁਣ ਨਾਲ ਹੀ ਉੱਥੇ।
ਇਹ ਨਾ ਹੋਵੇ
ਕਹਿੰਦੇ ਲੜਾਈ ਹੋ ਗਈ, ਕਹਿੰਦੇ ਮੈਂ ਜਿੱਤਿਆ।
ਨਹੀਂ, ਦੋਵੇਂ ਬਰਾਬਰ ਆ ਵੀ।
ਉਹ ਲੜਾਈ ਹੋ ਗਈ ਕਹਿੰਦੇ, ਖੇਡਣਾ ਨਹੀਂ, ਲੜਾਈ ਹੋ ਗਈ, ਕਹਿੰਦੇ ਮੈਂ ਜਿੱਤਿਆ ਵਾਂ, ਮੈਂ ਜਿੱਤਿਆ ਵਾਂ, ਮੈਂ ਜਿੱਤਿਆ ਵਾਂ।
ਨਹੀਂ, ਮੈਂ ਜਿੱਤਿਆ ਵਾਂ। ਮੈਂ ਜਿੱਤਿਆ, ਕੋਈ ਵੀ ਨਹੀਂ ਜਿੱਤਿਆ,
ਆ ਜਾ ਫੇ।
ਲੋਕਾਂ ਨੂੰ ਪੁੱਛੋ ਕੌਣ ਜਿੱਤਿਆ।
ਮੈਂ ਜਿੱਤਿਆ।
ਕੌਣ ਜਿੱਤਿਆ? ਚੱਲ ਆਡੀਅੰਸ ਦੱਸੂਗੀ ਕੌਣ ਜਿੱਤਿਆ,
ਇੱਧਰ ਤੋਂ ਇੱਕ ਕਮੈਂਟ ਕਰਕੇ ਦੱਸੋ ਸਾਨੂੰ ਕੌਣ ਜਿੱਤਿਆ।
ਕੌਣ ਜਿੱਤਿਆ।
ਕਮੈਂਟ ਕਰਕੇ ਦੱਸੋ ਕੌਣ ਜਿੱਤਿਆ।
ਅਮਨ ਜਿੱਤਿਆ ਮੇਰੇ ਵੱਲੋਂ।
ਨਹੀਂ, ਮੇਰੇ ਵੱਲੋਂ ਸਹਿਜ ਜਿੱਤਿਆ।
ਮੇਰੇ ਵੱਲੋਂ,
ਆਪਣੇ ਨੂੰ ਵੀ, ਆਪਣੇ ਨੂੰ ਦੋਵੇਂ ਬਰਾਬਰ।
ਸਹਿਜ, ਮੈਂ ਸਹਿਜ ਦੇ ਨਾਲ ਆ। ਮੈਂ ਸਹਿਜ ਨਾਲ।
ਮੇਰੇ ਵੱਲੋਂ ਆ ਜਿੱਤਿਆ।
ਫਿਰ ਦੁਬਾਰੇ ਕਰਾ ਲਓ।
ਆਹ ਦੁਬਾਰੇ ਆ ਜਾ।
ਉਹ ਤੋਂ ਬਾਅਦ
ਸਹਿਜ, ਤੂੰ ਪਿੱਛੇ ਕਿਉਂ ਦੇਖਦਾ? ਤੇਰਾ ਫੋਕਸ ਅੱਗੇ ਹੋਣਾ ਚਾਹੀਦਾ।
ਆਪਾਂ ਕੋਚ ਦਾ ਫੈਸਲਾ ਟੱਲ ਆ ਨਾ, ਦੁਬਾਰਾ ਕਰ।
ਪਿੱਛੇ ਇਹ ਭਾਵੇਂ ਉੱਤੇ ਚੜਿਆ ਹੋਵੇ ਤੇਰੇ।
ਇਹ ਤੁਸੀਂ ਦੋਵੇਂ ਬਰਾਬਰ।
ਭੱਜ, ਫੇਰ ਪਿੱਛੇ ਦੇਖਦਾ।
ਓ ਜਿੱਤ ਗਿਆ ਸਹਿਜ, ਜਿੱਤ ਗਿਆ ਵੀ।
ਜਿੱਤ ਗਿਆ, ਮੈਂ ਜਿੱਤਿਆ,
ਤੂੰ ਫੇਰ ਪਿੱਛੇ ਦੇਖਣ ਦੀ ਆਦਤ ਜਾਂਦੀ ਨਹੀਂ ਤੇਰੀ, ਹੈ ਨਾ?
ਉਹ ਭਾਈ
ਕੀ ਬਿਮਾਰੀ ਆ?
ਬਿਮਾਰੀ
ਉਹ ਪਿੱਛੇ ਦੇਖਦਾ ਰਹਿੰਦਾ ਭੂਆ ਬੈਠੀ ਆ ਕਿ ਨਹੀਂ।
ਹਟੂਗੀ ਕਿ ਭਾਜੀ ਤੋਂ ਡਰਾਈਏ?
ਭਾਜੀ
ਦੋਵਾਂ ਚੋਂ
ਮੈਂ ਜਿੱਤਿਆ
ਓਏ
ਵਿਨਰ
ਭਾਈ, ਮੈਂ
ਰਾਜੀ, ਉਹ ਰਾਜਾ, ਰਾਜਾ ਪ੍ਰਾਈਜ਼ ਵੀ ਦੇ ਦਈਏ।
ਨਹੀਂ, ਸਹਿਜ। ਤਾੜੀਆਂ ਵੀ। ਲੈ ਬਈ।
ਕੌਣ ਭਾਈ ਆਦਾ ਯਾਰ ਪਹਿਲੀ ਵਾਲੀ ਚ
ਓਏ ਭਾਜੀ, ਆ ਪ੍ਰਾਈਜ਼ ਵੀ ਦੇ ਦਿਓ ਸਹਿਜ ਨੂੰ।
ਪ੍ਰਾਈਜ਼ ਪ੍ਰਾਈਜ਼ ਲਿਆ, ਮੈਂ ਦੇਣਾ
ਲੱਡੂ ਤੇਰਾ ਛੋਟੇ ਵੀ ਹੋਣਾ
ਭਾਈ ਹੁਣ ਇੱਕ
ਬੇਟਾ।
ਲੱਡੂ ਹੈ।
ਪ੍ਰਾਈਜ਼ ਆ ਲੈ, ਪ੍ਰਾਈਜ਼ ਲੈ ਲੈ, ਪ੍ਰਾਈਜ਼
ਗੱਲ ਲੱਗੀ ਲਾਉਣੀ ਆ। ਇਹ ਲਾ ਲਾ।
ਲਾਲਾ ਗੱਲ ਤੂੰ।
ਲੈ ਲੈ। ਲਓ ਜੀ, ਅੱਜ ਦੀ ਹੋ ਗਈ ਆ ਮਿਹਨਤ ਸਮਾਪਤ ਤੇ ਮੁੰਡੇ ਚਲੇ ਗਏ ਘਰੋਂ ਘਰੀ ਤੇ ਆਪਾਂ ਹੁਣ ਲਾਉਣ ਲੱਗੇ ਆ ਜਿਮ। ਤੇ ਦੇਖ ਸਕਦੇ ਆ ਅੱਜ ਮੀਂਹ ਕਿਤੇ ਗਰਮੀ ਕੱਢਤੀ ਇੱਕ ਵਾਰੀ ਮੀਂਹ ਨੇ, ਸਿਰਾ ਹੋ ਗਿਆ ਅੱਜ ਸਿਰਾ। ਉਧਰ ਪਾਣੀ ਵਾਲਾ ਵੀ ਹੋ ਜਾਣਾ ਜੇ ਜ਼ਿਆਦਾ ਮੀਂਹ ਪੈ ਗਿਆ। ਜ਼ਿਆਦਾ ਮੀਂਹ ਵੀ ਮੰਗਦੇ ਚੰਗੇ ਨਹੀਂ ਲੱਗਦੇਗੇ। ਤੇ ਦੱਸਿਓ ਫਿਰ ਅੱਜ ਦੀ ਮਿਹਨਤ ਕਿੱਦਾਂ ਲੱਗੀ, ਤੇ ਫਿਰ ਮਿਲਦੇ ਆ ਤੁਹਾਨੂੰ ਕੱਲ ਨੂੰ ਅਗਲੇ ਵਲੌਗ 'ਚ। ਨਹੀਂ, ਕੱਲ ਨੂੰ ਸਾਡੀਆਂ ਗੇਮਾਂ ਵਾ ਤੇ ਕੱਲ੍ਹ ਨੂੰ ਵਲੌਗ ਬਣੂਗਾ, ਗੇਮਾਂ ਦੇ ਕੰਪੀਟੀਸ਼ਨ ਵਾ, ਤੇ ਕੱਲ੍ਹ ਨੂੰ ਤੁਹਾਨੂੰ ਦਿਖਾਵਾਂਗੇ। ਜੇ ਮੀਂਹ ਤੋਂ ਬਚਾ ਰਿਹਾ ਤੇ ਫਿਰ ਤੁਹਾਨੂੰ ਕੱਲ੍ਹ ਨੂੰ ਕੰਪੀਟੀਸ਼ਨ ਦਿਖਾਵਾਂਗੇ। ਸਾਰਿਆਂ ਦਾ ਧੰਨਵਾਦ ਜੀ ਜਿਹੜੇ ਸਾਡਾ ਵਲੌਗ ਦੇਖਦੇ ਆ, ਬਹੁਤ ਬਹੁਤ ਧੰਨਵਾਦ ਤੇ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।